ਸੋ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ ਜੀ।
ਅਸਲ 'ਚ ਨਾ ਕੱਲ ਵਿਦੇਸ਼ ਵਿਦੇਸ਼ ਮੰਤਰਾਲੇ ਨੇ ਲੋਕ ਸਭਾ ਦੇ ਵਿੱਚ ਅੰਕੜੇ ਪੇਸ਼ ਕੀਤੇ ਆ ਤੇ ਬੜਾ ਖਤਰਨਾਕ ਅੰਕੜੇ ਨੇ ਉਹ। ਉਹ ਹੈਗੇ ਨੇ ਜੀ ਕਿ ਪੰਜਾਬ ਵਿੱਚ ਮਨੁੱਖੀ ਤਸਕਰੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਮਨੁੱਖੀ ਤਸਕਰੀ ਮਤਲਬ ਉਹ ਕਹਿੰਦੇ ਨੇ ਕਿ ਤੁਸੀਂ ਡੰਕੀ ਰਾਹੀਂ ਜਾਂਦੇ ਹੋ ਬਾਹਰ, ਤੁਸੀਂ ਡੰਕੀ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਦੇ ਕੇ, ਨਾਲੇ ਪੈਸੇ ਦਿੰਦੇ ਹੋ, ਨਾਲੇ ਤੁਸੀਂ ਵਿਕਣ ਜਾਂਦੇ ਹੋ, ਉੱਥੇ ਵਿਕਦੇ ਹੋ ਤੁਸੀਂ। ਪਹਿਲਾਂ ਜ਼ਬਰਦਸਤੀ ਲੈ ਜਾਂਦੇ ਸੀ ਵੇਚਣ ਵਾਸਤੇ ਮਜ਼ਦੂਰਾਂ ਨੂੰ, ਲੋਕ ਆਪਣਾ ਬੰਦਿਆਂ ਨੂੰ ਚੱਕ ਕੇ ਮੁਗਲ ਲੈ ਜਾਂਦੇ ਸੀ ਚੁੱਕ ਕੇ, ਤੇ ਉੱਥੇ ਫਿਰ ਆਪਣਾ ਮੰਡੀ ਲੱਗਦੀ ਸੀ ਮਜ਼ਦੂਰਾਂ ਦੀ ਬਾਹਰਲੇ ਮੁਲਕਾਂ ਦੇ ਵਿੱਚ, ਫਰਜ਼ ਕਰੋ ਅਫਗਾਨਿਸਤਾਨ ਦੇ ਵਿੱਚ ਮੰਡੀ ਲੱਗਦੀ ਸੀ ਤੇ ਮਜ਼ਦੂਰਾਂ ਨੂੰ ਖਰੀਦਦੇ ਸੀ ਹੁੰਦੇ ਸੀਗੇ ਵੀ ਮੈਂ ਇਹਨੂੰ ਖਰੀਦ ਲਿਆ ਜੀ, ਮੈਂ ਫਲਾਣੇ ਨੂੰ ਖਰੀਦ ਲਿਆ, ਤੇ ਉਹ ਫਿਰ ਕੰਮ ਕਰਾਉਂਦੇ ਹੁੰਦੇ ਸੀਗੇ। ਐਦਾਂ ਮੰਡੀ ਲੱਗਦੀ ਸੀ ਔਰਤਾਂ ਦੀ, ਔਰਤਾਂ ਦੀ ਮੰਡੀ ਲੱਗਦੀ ਸੀ ਤੇ ਔਰਤਾਂ ਨੂੰ ਵੀ ਉਹ ਖਰੀਦਿਆ ਕਰਦੇ ਸੀਗੇ। ਉਹ ਤਾਂ ਅੱਜ ਵੀ ਮੇਰੇ ਖਿਆਲ 'ਚ ਹੈਗਾ ਅਫਗਾਨਿਸਤਾਨ ਦੇ ਵਿੱਚ ਉਹ ਉਹ ਥਾਂ ਦਾ ਜਿੱਥੇ ਔਰਤਾਂ ਵਿਕਦੀਆਂ ਹੁੰਦੀਆਂ ਸੀਗੀਆਂ। ਹੁਣ ਅਸੀਂ ਆਪ ਵਿਕਣ ਜਾਂਦੇ ਹਾਂ, ਹੁਣ ਸਾਡੀ ਤਸਕਰੀ ਅਸੀਂ ਆਪ ਕਰਾ ਰਹੇ ਹਾਂ, ਪੈਸੇ ਵੀ ਦਿੰਦੇ ਹਾਂ, ਤਸਕਰੀ ਵੀ ਕਰਾਉਂਦੇ ਹਾਂ। ਇਹ ਬੜਾ ਖਤਰਨਾਕ ਰੁਝਾਨ ਚੱਲ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ। ਪੰਜਾਬ ਦੇ ਵਿੱਚ ਕੱਲ ਐਸ ਜੈਸ਼ੰਕਰ ਕਹਿੰਦੇ ਆ ਜੀ ਸਭ ਤੋਂ ਵੱਧ ਤਸਕਰੀ, ਮਨੁੱਖੀ ਤਸਕਰੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ। ਪਰ ਮਨੁੱਖੀ ਤਸਕਰੀ ਦੇ ਸਭ ਤੋਂ ਵੱਧ ਅੰਕੜੇ ਹਰਿਆਣੇ ਦੇ ਆਏ ਨੇ। ਹਰਿਆਣੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਆਇਆ ਜੀ। ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਪੱਚੀ ਐਫ ਆਈ ਆਰ ਦਰਜ ਹੋਈਆਂ ਨੇ ਤੇ ਸੋਲਾਂ ਗ੍ਰਿਫਤਾਰ ਕੀਤੇ ਗਏ ਆ। ਹਰਿਆਣੇ ਵਿੱਚ ਤੇਈ ਸੌ ਪੱਚੀ ਮਾਮਲੇ ਦਰਜ ਕੀਤੇ ਗਏ ਆ ਜੀ। ਹਰਿਆਣਾ ਵਿੱਚ ਜ਼ਿਆਦਾ ਵੱਧ ਨਾ, ਹਰਿਆਣਾ ਵੱਧ ਨੇ। ਚੁਤਾਲੀ ਕੇਸ ਦਾ ਚੁਤਾਲੀ ਕੇਸ ਦਰਜ ਹੋਏ ਨੇ, ਸਤਾਈ ਗ੍ਰਿਫਤਾਰ ਕੀਤੇ ਨੇ ਹਰਿਆਣੇ ਹਰਿਆਣੇ ਦੇ ਵਿੱਚ। ਉੱਥੇ ਬਹੁਤ ਜ਼ਿਆਦਾ ਤਸਕਰੀ ਹੋ ਰਹੀ ਹੈ, ਮਨੁੱਖੀ ਤਸਕਰੀ। ਹਰਿਆਣਾ ਤੇ ਪੰਜਾਬ ਦੇ ਵਿੱਚ ਮਨੁੱਖੀ ਤਸਕਰੀ ਬਾਰੇ ਮਨੁੱਖਾਂ ਨੂੰ ਵੇਚਣਾ, ਔਰਤਾਂ ਨੂੰ ਵੇਚਣਾ, ਕੁੜੀਆਂ ਨੂੰ ਵੇਚਣਾ, ਮਨੁੱਖਾਂ ਨੂੰ ਵੇਚਣਾ, ਇਹ ਪੰਜਾਬ ਤੇ ਹਰਿਆਣਾ ਸਭ ਤੋਂ ਮੁੱਖ ਤੌਰ ਤੇ ਦੇਸ਼ ਵਿੱਚ ਚੱਲ ਰਹੇ ਨੇ ਜੀ।
ਸੋ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ ਜੀ।
ਅਸਲ 'ਚ ਨਾ ਕੱਲ ਵਿਦੇਸ਼ ਵਿਦੇਸ਼ ਮੰਤਰਾਲੇ ਨੇ ਲੋਕ ਸਭਾ ਦੇ ਵਿੱਚ ਅੰਕੜੇ ਪੇਸ਼ ਕੀਤੇ ਆ ਤੇ ਬੜਾ ਖਤਰਨਾਕ ਅੰਕੜੇ ਨੇ ਉਹ। ਉਹ ਹੈਗੇ ਨੇ ਜੀ ਕਿ ਪੰਜਾਬ ਵਿੱਚ ਮਨੁੱਖੀ ਤਸਕਰੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਮਨੁੱਖੀ ਤਸਕਰੀ ਮਤਲਬ ਉਹ ਕਹਿੰਦੇ ਨੇ ਕਿ ਤੁਸੀਂ ਡੰਕੀ ਰਾਹੀਂ ਜਾਂਦੇ ਹੋ ਬਾਹਰ, ਤੁਸੀਂ ਡੰਕੀ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਦੇ ਕੇ, ਨਾਲੇ ਪੈਸੇ ਦਿੰਦੇ ਹੋ, ਨਾਲੇ ਤੁਸੀਂ ਵਿਕਣ ਜਾਂਦੇ ਹੋ, ਉੱਥੇ ਵਿਕਦੇ ਹੋ ਤੁਸੀਂ। ਪਹਿਲਾਂ ਜ਼ਬਰਦਸਤੀ ਲੈ ਜਾਂਦੇ ਸੀ ਵੇਚਣ ਵਾਸਤੇ ਮਜ਼ਦੂਰਾਂ ਨੂੰ, ਲੋਕ ਆਪਣਾ ਬੰਦਿਆਂ ਨੂੰ ਚੱਕ ਕੇ ਮੁਗਲ ਲੈ ਜਾਂਦੇ ਸੀ ਚੁੱਕ ਕੇ, ਤੇ ਉੱਥੇ ਫਿਰ ਆਪਣਾ ਮੰਡੀ ਲੱਗਦੀ ਸੀ ਮਜ਼ਦੂਰਾਂ ਦੀ ਬਾਹਰਲੇ ਮੁਲਕਾਂ ਦੇ ਵਿੱਚ, ਫਰਜ਼ ਕਰੋ ਅਫਗਾਨਿਸਤਾਨ ਦੇ ਵਿੱਚ ਮੰਡੀ ਲੱਗਦੀ ਸੀ ਤੇ ਮਜ਼ਦੂਰਾਂ ਨੂੰ ਖਰੀਦਦੇ ਸੀ ਹੁੰਦੇ ਸੀਗੇ ਵੀ ਮੈਂ ਇਹਨੂੰ ਖਰੀਦ ਲਿਆ ਜੀ, ਮੈਂ ਫਲਾਣੇ ਨੂੰ ਖਰੀਦ ਲਿਆ, ਤੇ ਉਹ ਫਿਰ ਕੰਮ ਕਰਾਉਂਦੇ ਹੁੰਦੇ ਸੀਗੇ। ਐਦਾਂ ਮੰਡੀ ਲੱਗਦੀ ਸੀ ਔਰਤਾਂ ਦੀ, ਔਰਤਾਂ ਦੀ ਮੰਡੀ ਲੱਗਦੀ ਸੀ ਤੇ ਔਰਤਾਂ ਨੂੰ ਵੀ ਉਹ ਖਰੀਦਿਆ ਕਰਦੇ ਸੀਗੇ। ਉਹ ਤਾਂ ਅੱਜ ਵੀ ਮੇਰੇ ਖਿਆਲ 'ਚ ਹੈਗਾ ਅਫਗਾਨਿਸਤਾਨ ਦੇ ਵਿੱਚ ਉਹ ਉਹ ਥਾਂ ਦਾ ਜਿੱਥੇ ਔਰਤਾਂ ਵਿਕਦੀਆਂ ਹੁੰਦੀਆਂ ਸੀਗੀਆਂ। ਹੁਣ ਅਸੀਂ ਆਪ ਵਿਕਣ ਜਾਂਦੇ ਹਾਂ, ਹੁਣ ਸਾਡੀ ਤਸਕਰੀ ਅਸੀਂ ਆਪ ਕਰਾ ਰਹੇ ਹਾਂ, ਪੈਸੇ ਵੀ ਦਿੰਦੇ ਹਾਂ, ਤਸਕਰੀ ਵੀ ਕਰਾਉਂਦੇ ਹਾਂ। ਇਹ ਬੜਾ ਖਤਰਨਾਕ ਰੁਝਾਨ ਚੱਲ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ। ਪੰਜਾਬ ਦੇ ਵਿੱਚ ਕੱਲ੍ਹ ਐਸ ਜੈਸ਼ੰਕਰ ਕਹਿੰਦੇ ਆ ਜੀ ਸਭ ਤੋਂ ਵੱਧ ਤਸਕਰੀ, ਮਨੁੱਖੀ ਤਸਕਰੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ। ਪਰ ਮਨੁੱਖੀ ਤਸਕਰੀ ਦੇ ਸਭ ਤੋਂ ਵੱਧ ਅੰਕੜੇ ਹਰਿਆਣੇ ਦੇ ਆਏ ਨੇ। ਹਰਿਆਣੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਆਇਆ ਜੀ। ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਪੱਚੀ ਐਫ ਆਈ ਆਰ ਦਰਜ ਹੋਈਆਂ ਨੇ ਤੇ ਸੋਲਾਂ ਗ੍ਰਿਫਤਾਰ ਕੀਤੇ ਗਏ ਆ। ਹਰਿਆਣੇ ਵਿੱਚ ਤੇਈ ਸੌ ਪੱਚੀ ਮਾਮਲੇ ਦਰਜ ਕੀਤੇ ਗਏ ਆ ਜੀ। ਹਰਿਆਣਾ ਵਿੱਚ ਜ਼ਿਆਦਾ ਵੱਧ ਨਾ, ਹਰਿਆਣਾ ਵੱਧ ਨੇ। ਚੁਤਾਲੀ ਕੇਸ ਦਾ ਚੁਤਾਲੀ ਕੇਸ ਦਰਜ ਹੋਏ ਨੇ, ਸਤਾਈ ਗ੍ਰਿਫਤਾਰ ਕੀਤੇ ਨੇ ਹਰਿਆਣੇ ਹਰਿਆਣੇ ਦੇ ਵਿੱਚ। ਉੱਥੇ ਬਹੁਤ ਜ਼ਿਆਦਾ ਤਸਕਰੀ ਹੋ ਰਹੀ ਹੈ, ਮਨੁੱਖੀ ਤਸਕਰੀ। ਹਰਿਆਣਾ ਤੇ ਪੰਜਾਬ ਦੇ ਵਿੱਚ ਮਨੁੱਖੀ ਤਸਕਰੀ, ਬਾਰੇ ਮਨੁੱਖਾਂ ਨੂੰ ਵੇਚਣਾ, ਔਰਤਾਂ ਨੂੰ ਵੇਚਣਾ, ਕੁੜੀਆਂ ਨੂੰ ਵੇਚਣਾ, ਮਨੁੱਖਾਂ ਨੂੰ ਵੇਚਣਾ, ਇਹ ਪੰਜਾਬ ਤੇ ਹਰਿਆਣਾ ਸਭ ਤੋਂ ਮੁੱਖ ਤੌਰ ਤੇ ਦੇਸ਼ ਵਿੱਚ ਚੱਲ ਰਹੇ ਨੇ ਜੀ।
ਸੋ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ ਜੀ।
ਅਸਲ 'ਚ ਨਾ ਕੱਲ੍ਹ ਵਿਦੇਸ਼ ਵਿਦੇਸ਼ ਮੰਤਰਾਲੇ ਨੇ ਲੋਕ ਸਭਾ ਦੇ ਵਿੱਚ ਅੰਕੜੇ ਪੇਸ਼ ਕੀਤੇ ਆ ਤੇ ਬੜਾ ਖਤਰਨਾਕ ਅੰਕੜੇ ਨੇ ਉਹ। ਉਹ ਹੈਗੇ ਨੇ ਜੀ ਕਿ ਪੰਜਾਬ ਵਿੱਚ ਮਨੁੱਖੀ ਤਸਕਰੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਮਨੁੱਖੀ ਤਸਕਰੀ ਮਤਲਬ ਉਹ ਕਹਿੰਦੇ ਨੇ ਕਿ ਤੁਸੀਂ ਡੰਕੀ ਰਾਹੀਂ ਜਾਂਦੇ ਹੋ ਬਾਹਰ, ਤੁਸੀਂ ਡੰਕੀ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਦੇ ਕੇ, ਨਾਲੇ ਪੈਸੇ ਦਿੰਦੇ ਹੋ, ਨਾਲੇ ਤੁਸੀਂ ਵਿਕਣ ਜਾਂਦੇ ਹੋ, ਉੱਥੇ ਵਿਕਦੇ ਹੋ ਤੁਸੀਂ। ਪਹਿਲਾਂ ਜ਼ਬਰਦਸਤੀ ਲੈ ਜਾਂਦੇ ਸੀ ਵੇਚਣ ਵਾਸਤੇ ਮਜ਼ਦੂਰਾਂ ਨੂੰ, ਲੋਕ ਆਪਣਾ ਬੰਦਿਆਂ ਨੂੰ ਚੱਕ ਕੇ ਮੁਗਲ ਲੈ ਜਾਂਦੇ ਸੀ ਚੁੱਕ ਕੇ, ਤੇ ਉੱਥੇ ਫਿਰ ਆਪਣਾ ਮੰਡੀ ਲੱਗਦੀ ਸੀ ਮਜ਼ਦੂਰਾਂ ਦੀ ਬਾਹਰਲੇ ਮੁਲਕਾਂ ਦੇ ਵਿੱਚ, ਫਰਜ਼ ਕਰੋ ਅਫਗਾਨਿਸਤਾਨ ਦੇ ਵਿੱਚ ਮੰਡੀ ਲੱਗਦੀ ਸੀ ਤੇ ਮਜ਼ਦੂਰਾਂ ਨੂੰ ਖਰੀਦਦੇ ਸੀ ਹੁੰਦੇ ਸੀਗੇ ਵੀ ਮੈਂ ਇਹਨੂੰ ਖਰੀਦ ਲਿਆ ਜੀ, ਮੈਂ ਫਲਾਣੇ ਨੂੰ ਖਰੀਦ ਲਿਆ, ਤੇ ਉਹ ਫਿਰ ਕੰਮ ਕਰਾਉਂਦੇ ਹੁੰਦੇ ਸੀਗੇ। ਐਦਾਂ ਮੰਡੀ ਲੱਗਦੀ ਸੀ ਔਰਤਾਂ ਦੀ, ਔਰਤਾਂ ਦੀ ਮੰਡੀ ਲੱਗਦੀ ਸੀ ਤੇ ਔਰਤਾਂ ਨੂੰ ਵੀ ਉਹ ਖਰੀਦਿਆ ਕਰਦੇ ਸੀਗੇ। ਉਹ ਤਾਂ ਅੱਜ ਵੀ ਮੇਰੇ ਖਿਆਲ 'ਚ ਹੈਗਾ ਅਫਗਾਨਿਸਤਾਨ ਦੇ ਵਿੱਚ ਉਹ ਉਹ ਥਾਂ ਦਾ ਜਿੱਥੇ ਔਰਤਾਂ ਵਿਕਦੀਆਂ ਹੁੰਦੀਆਂ ਸੀਗੀਆਂ। ਹੁਣ ਅਸੀਂ ਆਪ ਵਿਕਣ ਜਾਂਦੇ ਹਾਂ, ਹੁਣ ਸਾਡੀ ਤਸਕਰੀ ਅਸੀਂ ਆਪ ਕਰਾ ਰਹੇ ਹਾਂ, ਪੈਸੇ ਵੀ ਦਿੰਦੇ ਹਾਂ, ਤਸਕਰੀ ਵੀ ਕਰਾਉਂਦੇ ਹਾਂ। ਇਹ ਬੜਾ ਖਤਰਨਾਕ ਰੁਝਾਨ ਚੱਲ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ। ਪੰਜਾਬ ਦੇ ਵਿੱਚ ਕੱਲ੍ਹ ਐਸ ਜੈਸ਼ੰਕਰ ਕਹਿੰਦੇ ਆ ਜੀ ਸਭ ਤੋਂ ਵੱਧ ਤਸਕਰੀ, ਮਨੁੱਖੀ ਤਸਕਰੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ। ਪਰ ਮਨੁੱਖੀ ਤਸਕਰੀ ਦੇ ਸਭ ਤੋਂ ਵੱਧ ਅੰਕੜੇ ਹਰਿਆਣੇ ਦੇ ਆਏ ਨੇ। ਹਰਿਆਣੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਆਇਆ ਜੀ। ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਪੱਚੀ ਐਫ ਆਈ ਆਰ ਦਰਜ ਹੋਈਆਂ ਨੇ ਤੇ ਸੋਲਾਂ ਗ੍ਰਿਫਤਾਰ ਕੀਤੇ ਗਏ ਆ। ਹਰਿਆਣੇ ਵਿੱਚ ਤੇਈ ਸੌ ਪੱਚੀ ਮਾਮਲੇ ਦਰਜ ਕੀਤੇ ਗਏ ਆ ਜੀ। ਹਰਿਆਣਾ ਵਿੱਚ ਜ਼ਿਆਦਾ ਵੱਧ ਨਾ, ਹਰਿਆਣਾ ਵੱਧ ਨੇ। ਚੁਤਾਲੀ ਕੇਸ ਦਾ ਚੁਤਾਲੀ ਕੇਸ ਦਰਜ ਹੋਏ ਨੇ, ਸਤਾਈ ਗ੍ਰਿਫਤਾਰ ਕੀਤੇ ਨੇ ਹਰਿਆਣੇ ਹਰਿਆਣੇ ਦੇ ਵਿੱਚ। ਉੱਥੇ ਬਹੁਤ ਜ਼ਿਆਦਾ ਤਸਕਰੀ ਹੋ ਰਹੀ ਹੈ, ਮਨੁੱਖੀ ਤਸਕਰੀ। ਹਰਿਆਣਾ ਤੇ ਪੰਜਾਬ ਦੇ ਵਿੱਚ ਮਨੁੱਖੀ ਤਸਕਰੀ, ਬਾਰੇ ਮਨੁੱਖਾਂ ਨੂੰ ਵੇਚਣਾ, ਔਰਤਾਂ ਨੂੰ ਵੇਚਣਾ, ਕੁੜੀਆਂ ਨੂੰ ਵੇਚਣਾ, ਮਨੁੱਖਾਂ ਨੂੰ ਵੇਚਣਾ, ਇਹ ਪੰਜਾਬ ਤੇ ਹਰਿਆਣਾ ਸਭ ਤੋਂ ਮੁੱਖ ਤੌਰ ਤੇ ਦੇਸ਼ ਵਿੱਚ ਚੱਲ ਰਹੇ ਨੇ ਜੀ।
ਸੋ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਹੈ ਜੀ।
ਅਸਲ 'ਚ ਨਾ ਕੱਲ੍ਹ ਵਿਦੇਸ਼ ਵਿਦੇਸ਼ ਮੰਤਰਾਲੇ ਨੇ ਲੋਕ ਸਭਾ ਦੇ ਵਿੱਚ ਅੰਕੜੇ ਪੇਸ਼ ਕੀਤੇ ਆ ਤੇ ਬੜਾ ਖਤਰਨਾਕ ਅੰਕੜੇ ਨੇ ਉਹ।
ਉਹ ਹੈਗੇ ਨੇ ਜੀ ਕਿ ਪੰਜਾਬ ਵਿੱਚ ਮਨੁੱਖੀ ਤਸਕਰੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਮਨੁੱਖੀ ਤਸਕਰੀ ਮਤਲਬ ਉਹ ਕਹਿੰਦੇ ਨੇ ਕਿ ਤੁਸੀਂ ਡ- ਡੰਕੀ ਰਾਹੀਂ ਜਾਂਦੇ ਹੋ ਬਾਹਰ, ਤੁਸੀਂ ਡੰਕੀ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਦੇ ਕੇ, ਨਾਲੇ ਪੈਸੇ ਦਿੰਦੇ ਹੋ, ਨਾਲੇ ਤੁਸੀਂ ਵਿਕਣ ਜਾਂਦੇ ਹੋ, ਉੱਥੇ ਵਿਕਦੇ ਹੋ ਤੁਸੀਂ। ਪਹਿਲਾਂ ਜ਼ਬਰਦਸਤੀ ਲੈ ਜਾਂਦੇ ਸੀ ਵੇਚਣ ਵਾਸਤੇ ਮਜ਼ਦੂਰਾਂ ਨੂੰ, ਲੋਕ ਆਪਣਾ ਬੰਦਿਆਂ ਨੂੰ ਚੱਕ ਕੇ ਮੁਗਲ ਲੈ ਜਾਂਦੇ ਸੀ ਚੁੱਕ ਕੇ, ਤੇ ਉੱਥੇ ਫਿਰ ਆਪਣਾ ਮੰਡੀ ਲੱਗਦੀ ਸੀ ਮਜ਼ਦੂਰਾਂ ਦੀ ਬਾਹਰਲੇ ਮੁਲਕਾਂ ਦੇ ਵਿੱਚ, ਫਰਜ਼ ਕਰੋ ਅਫਗਾਨਿਸਤਾਨ ਦੇ ਵਿੱਚ ਮੰਡੀ ਲੱਗਦੀ ਸੀ ਤੇ ਮਜ਼ਦੂਰਾਂ ਨੂੰ ਖਰੀਦਦੇ ਸੀ ਹੁੰਦੇ ਸੀਗੇ ਵੀ ਮੈਂ ਇਹਨੂੰ ਖਰੀਦ ਲਿਆ ਜੀ, ਮੈਂ ਫਲਾਣੇ ਨੂੰ ਖਰੀਦ ਲਿਆ, ਤੇ ਉਹ ਫਿਰ ਕੰਮ ਕਰਾਉਂਦੇ ਹੁੰਦੇ ਸੀਗੇ। ਐਦਾਂ ਮੰਡੀ ਲੱਗਦੀ ਸੀ ਔਰਤਾਂ ਦੀ, ਔਰਤਾਂ ਦੀ ਮੰਡੀ ਲੱਗਦੀ ਸੀ ਤੇ ਔਰਤਾਂ ਨੂੰ ਵੀ ਉਹ ਖਰੀਦਿਆ ਕਰਦੇ ਸੀਗੇ। ਉਹ ਤਾਂ ਅੱਜ ਵੀ ਮੇਰੇ ਖਿਆਲ 'ਚ ਹੈਗਾ ਅਫਗਾਨਿਸਤਾਨ ਦੇ ਵਿੱਚ ਉਹ ਉਹ ਥਾਂ ਦਾ ਜਿੱਥੇ ਔਰਤਾਂ ਵਿਕਦੀਆਂ ਹੁੰਦੀਆਂ ਸੀਗੀਆਂ। ਹੁਣ ਅਸੀਂ ਆਪ ਵਿਕਣ ਜਾਂਦੇ ਹਾਂ, ਹੁਣ ਸਾਡੀ ਤਸਕਰੀ ਅਸੀਂ ਆਪ ਕਰਾ ਰਹੇ ਹਾਂ, ਪੈਸੇ ਵੀ ਦਿੰਦੇ ਹਾਂ, ਤਸਕਰੀ ਵੀ ਕਰਾਉਂਦੇ ਹਾਂ। ਇਹ ਬੜਾ ਖਤਰਨਾਕ ਰੁਝਾਨ ਚੱਲ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ। ਪੰਜਾਬ ਦੇ ਵਿੱਚ ਕੱਲ੍ਹ ਐਸ ਜੇ ਸ਼ੰਕਰ ਕਹਿੰਦੇ ਆ ਜੀ ਸਭ ਤੋਂ ਵੱਧ ਤਸਕਰੀ, ਮਨੁੱਖੀ ਤਸਕਰੀ ਜਿਹੜੀ ਹੈਰੀ ਆ ਉਹ ਪੰਜਾਬ ਦੇ ਵਿੱਚ ਹੋ ਰਹੀ ਆ। ਪਰ ਮਨੁੱਖੀ ਤਸਕਰੀ ਦੇ ਸਭ ਤੋਂ ਵੱਧ ਅੰਕੜੇ ਹਰਿਆਣੇ ਦੇ ਆਏ ਨੇ। ਹਰਿਆਣੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਆਇਆ ਜੀ। ਪੰਜਾਬ ਦੇ ਵਿੱਚ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਪੱਚੀ ਐਫ ਆਈ ਆਰ ਦਰਜ ਹੋਈਆਂ ਨੇ ਤੇ ਸੋਲਾਂ ਗ੍ਰਿਫਤਾਰ ਕੀਤੇ ਗਏ ਆ। ਹਰਿਆਣੇ ਵਿੱਚ ਤੇਈ ਸੌ ਪੱਚੀ ਮਾਮਲੇ ਦਰਜ ਕੀਤੇ ਗਏ ਆ ਜੀ। ਹਰਿਆਣਾ ਵਿੱਚ ਜ਼ਿਆਦਾ ਵੱਧ ਨਾ, ਹਰਿਆਣਾ ਵੱਧ ਨੇ। ਚੁਤਾਲੀ ਕੇਸ ਦਾ ਚੁਤਾਲੀ ਕੇਸ ਦਰਜ ਹੋਏ ਨੇ, ਸਤਾਈ ਗ੍ਰਿਫਤਾਰ ਕੀਤੇ ਨੇ ਹਰਿਆਣੇ ਹਰਿਆਣੇ ਦੇ ਵਿੱਚ। ਉੱਥੇ ਬਹੁਤ ਜ਼ਿਆਦਾ ਤਸਕਰੀ ਹੋ ਰਹੀ ਹੈ, ਮਨੁੱਖੀ ਤਸਕਰੀ। ਹਰਿਆਣਾ ਤੇ ਪੰਜਾਬ ਦੇ ਵਿੱਚ ਮਨੁੱਖੀ ਤਸਕਰੀ, ਮਤਲਬ ਮਨੁੱਖਾਂ ਨੂੰ ਵੇਚਣਾ, ਔਰਤਾਂ ਨੂੰ ਵੇਚਣਾ, ਕੁੜੀਆਂ ਨੂੰ ਵੇਚਣਾ, ਮਨੁੱਖਾਂ ਨੂੰ ਵੇਚਣਾ, ਇਹ ਪੰਜਾਬ ਤੇ ਹਰਿਆਣਾ ਸਭ ਤੋਂ ਮੁੱਖ ਤੌਰ ਤੇ ਦੇਸ਼ ਵਿੱਚ ਚੱਲ ਰਹੇ ਨੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।